ਹਾਂਜੀ ਵੀਰੇ।
ਆ ਦੇਖ, ਮੈਂ ਤੇਰੇ ਲਈ ਕੱਪੜੇ ਲੈ ਕੇ ਆਇਆ।
ਨਵੇਂ ਕੱਪੜੇ?
ਹਾਂ, ਆ ਦੇਖ।
ਕੋਈ ਨੀ, ਮੈਂ ਸੱਚ ਭੁੱਲ ਹੀ ਗਈ। ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ। ਸੂਟਾਂ ਦੇ ਸੱਚ ਤਾਂ ਮੈਂ ਭੁੱਲ ਹੀ ਗਈ।
ਮੈਂ ਤਾਂ ਗੱਲ ਨਹੀਂ
ਹਾਂ ਦੇਖ ਲੈ, ਮੇਰੇ ਵਾਰੀ ਤਾਂ ਮੌਤ ਪੈ ਜਾਂਦੀ ਹੈ ਜੇ ਮੈਂ ਕਹਿ ਦਾਂ ਵੀ ਕੁਛ ਦਵਾ ਲਿਆਓ ਇਹਨੂੰ, ਕਿਵੇਂ ਕੱਪੜੇ ਲਿਆ ਲਿਆ ਦਿੰਦਾ ਹੈ, ਹੱਸ ਹੱਸ ਗੱਲਾਂ ਕਰਦੇ ਐ। ਕੋਈ ਨਾ, ਤੂੰ ਮੇਰਾ ਘਰ ਪੱਟਣ ਲੱਗੀ ਐ ਨਾ, ਇਹ ਨਹੀਂ ਮੈਂ ਹੋਣ ਦਿੰਦੀ। ਕੋਈ ਨਾ ਸਨੀ, ਕਰ ਲੈ ਜਿਹੜੀਆਂ ਹੱਸ ਹੱਸ ਗੱਲਾਂ ਕਰਨੀ ਐ, ਲੈਨੀ ਆ ਤੇਰੀ ਵੀ ਮੈਂ ਖਬਰ। ਹੈ ਤਾਂ ਨਹੀਂ ਮੈਂ ਹੋਣ ਦਿੰਦੀ ਗੀ। ਕਿਵੇਂ ਉਹਦੇ ਨਾਲ ਖੀ ਖੀ ਲੱਗੇ।
ਉਹ ਮੇਰਾ ਕੁੜਤਾ ਪਜਾਮਾ ਕਰਤਾ ਸੀ ਪ੍ਰੈਸ, ਮੈਂ ਜਾਣਾ ਸੀਗਾ।
ਕਿਹੜਾ ਕੁੜਤਾ ਪਜਾਮਾ?
ਚਿੱਟਾ ਜਿਹਾ।
ਅੱਛਾ, ਹੁਣ ਤੁਸੀਂ ਕੁੜਤੇ ਪਜਾਮੇ ਪਾਓਗੇ? ਨਾਲੇ ਕੁੜਤੇ ਪਜਾਮੇ ਦੀ ਕੀ ਲੋੜ ਆ? ਜਦੋਂ ਉਹਨੂੰ ਮੈਡਮ ਨੂੰ ਕੱਪੜੇ ਦਵਾ ਕੇ ਲਿਆਈ ਸੀ, ਨਾਲ ਹੀ ਮੈਚਿੰਗ ਕਰਕੇ ਇੱਕ ਅੱਧੀ ਸ਼ਰਟ ਆਪਦੀ ਲੈ ਆਉਣੀ ਸੀ।
ਉਹ ਕਿੱਡੀ ਗੱਲ ਆ ਜਾਨੂੰ ਜਵਾਕੜੀ ਨੂੰ ਕੱਪੜੇ ਲਿਆ ਤੇ ਫਿਰ।
ਆਹੋ, ਕਿੱਡੀ ਕੁ ਗੱਲ ਨਹੀਂ। ਹਾਂ, ਤੈਨੂੰ ਕੀ ਲੱਗਦਾ ਵੀ ਜਿਹੜੀਆਂ ਚਾਲਾਂ ਤੂੰ ਮੇਰੇ ਨਾਲ ਚੱਲਦਾ, ਮੈਨੂੰ ਪਤਾ ਨਹੀਂ ਲੱਗਦਾ?
ਕਿਹੜੀਆਂ ਚੱਲਾਂ?
ਹਾਂ, ਮੈਂ
ਸਾਫ਼ ਸਾਫ਼ ਦੱਸ ਕੀ ਕਹਿਣਾ ਚਾਹੁੰਦੀ ਹੈ ਤੂੰ?
ਮੈਂ ਤਾਂ ਜੋ ਕਹਿਨੀ ਆ ਨਾ, ਸਾਫ਼-ਸਾਫ਼ ਹੀ ਕਹਿਨੀ ਆ, ਪਰ ਤੈਨੂੰ ਐ ਲੱਗਦਾ ਵੀ ਜੋ ਚੁਸਤ ਚਲਾਕੀਆਂ ਤੁਸੀਂ ਕਰ ਰਹੇ ਹੋ, ਮੈਨੂੰ ਪਤਾ ਨਹੀਂ ਲੱਗਦਾਗਾ। ਕੋਈ ਨਾ, ਇੰਨੀ ਭੋਲੀ ਤਾਂ ਮੈਂ ਵੀ ਨਹੀਂ।
ਉਹ ਤੇਰਾ ਦਿਮਾਗ ਟਿਕਾਣੇ ਹੈਗਾ ਗਾ?
ਮੇਰਾ ਤਾਂ ਦਿਮਾਗ ਆਪੀ ਟਿਕਾਣੇ ਨਹੀਂ, ਦਿਮਾਗ ਤਾਂ ਤੇਰਾ ਹੀ ਟਿਕਾਣੇ ਐ। ਕਿਵੇਂ ਹੱਸ ਹੱਸ ਉਹਦੇ ਨਾਲ ਗੱਲਾਂ ਕਰਦਾ ਸੀ ਨਾ, ਤੇਰੀ ਕੀ ਹੋਰ ਰੰਨ ਲੱਗਦੀ ਐ?
ਉਹ ਤੂੰ ਆਹ ਕੀ ਬੋਲੀ ਜਾਂਦੀ ਹੈ? ਮਾੜਾ ਮੋਟਾ ਸੋਚ ਸਮਝ ਕੇ ਬੋਲਿਆ ਕਰ, ਮੇਰੇ ਭੈਣਾਂ ਵਰਗੀ ਆ ਉਹ।
ਮੈਨੂੰ ਪਤਾ ਹੀ ਐ ਤੇਰੀਆਂ ਭੈਣਾਂ ਵਰਗੀ ਐ। ਨਾਲੇ ਮੈਨੂੰ ਨਾ ਸਿਖਾ, ਮੈਨੂੰ ਸਾਰਾ ਹੀ ਪਤਾ ਜਿਹੜਾ ਵਿੱਚੇ ਵਿੱਚ ਚੱਲੀ ਜਾਂਦਾ। ਨਾ ਹਾਂ, ਪ੍ਰਗਟ ਨਾਲ ਉਹ ਪਿਆਰ ਦੀਆਂ ਪੀਂਘਾਂ ਪਾ ਕੇ ਰੱਜੀ ਨਹੀਂ ਸੀ, ਜਿਹੜੀਆਂ ਹੁਣ ਤੇਰੇ ਨਾਲ ਵੀ ਪਾਉਣ ਲੱਗੀ ਐ।
ਨਾ ਕੀ ਪਤਾ ਤੈਨੂੰ?
ਨਾ ਮੇਰੇ 'ਚ ਕਿਹੜੀ ਕਮੀ ਸੀ ਜਿਹੜੀ ਤੈਨੂੰ ਉਹ ਪੂਰੀ ਕਰ ਰਹੀ ਐ?
ਉਹ ਬਾਬਾ ਗੁਰੂ, ਮੈਂ ਉਹਨੂੰ ਜਵਾਕੜੀ ਨੂੰ ਦੋ ਸੂਟ ਲਿਆ ਕੇ ਦਿੱਤੇ ਨੇ, ਤੇਰਾ ਉਹ ਦਿਮਾਗ ਖਰਾਬ ਹੋ ਰਿਹਾ ਹੈਗਾ।
ਆਹੋ, ਮੇਰਾ ਤਾਂ ਆਪੀ ਦਿਮਾਗ ਖਰਾਬ ਹੋ ਰਿਹਾ। ਅੱਜ ਸੂਟ ਲਿਆ ਕੇ ਦਿੰਨਾ, ਕੱਲ ਨੂੰ ਹੋਰ ਕੁਛ ਲਿਆ ਕੇ ਦੇਈ ਤੇ ਉਦੋਂ ਪਤਾ ਲੱਗੂ, ਜਦੋਂ ਪਤਾ ਲੱਗੂ ਵੀ ਪ੍ਰਗਟ ਵਾਂਗੂ ਉਹਨੇ ਤੇਰੇ ਨਾਲ ਵੀ ਕਾਗਜ਼ ਕਰਾ ਲਏ ਤੇ ਮੈਨੂੰ ਕਹੂਗੀ ਇੱਥੋਂ ਤੁਰਦੀ ਬਣ।
ਉਹ ਸ਼ਰਮ ਮੰਨ ਮਾੜੀ ਮੋਟੀ, ਕੀ ਬੋਲੀ ਜੰਨੀ ਆ? ਨਾਲੇ ਮੈਂ ਹੀ ਕਿਹਾ ਸੀਗਾ ਤੈਨੂੰ ਵੀ ਉਹਨੂੰ ਸੂਟ ਦਵਾ ਲਿਆ, ਤੂੰ ਤਾਂ ਗਈ ਵੀ ਨੀ ਗੀ।
ਅੱਛਾ, ਮੈਂ ਤਾਂ ਬੋਲਦੀ ਵੀ ਸ਼ਰਮ ਮੰਨਾਂ ਤੇ ਤੁਸੀਂ ਕਰਦੇ ਵੀ ਸ਼ਰਮ ਨਾ ਮੰਨੋ ਇਹੋ ਜਿਹੀਆਂ ਕਰਤੂਤਾਂ। ਨਾਲੇ ਮੈਂ ਇੰਨੀ ਪਾਗਲ ਨਹੀਂ ਹੈਗੀ ਗੀ, ਮੈਨੂੰ ਸਾਰਾ ਹੀ ਪਤਾ ਹੈ। ਹਾਂ, ਮਿੱਠੀਆਂ ਮਿੱਠੀਆਂ ਜਿਹੀਆਂ ਮਾਰ ਕੇ ਨਾ ਹੁਣੇ ਤੈਨੂੰ ਐ ਆਪਦੇ ਵੱਸ ਚ ਕੀਤਾ ਹੋਇਆ। ਉਹ ਦੋਨੇ ਸਾਂਭਣ ਨੂੰ ਫਿਰਦੀ ਆ ਉਹ।
ਨਾ ਕੀ ਪਤਾ ਤੈਨੂੰ? ਪਤਾ ਕੀ ਹੈ ਤੈਨੂੰ?
ਮੈਨੂੰ ਪਤਾ ਹੀ ਹੈ ਵੀ ਹੁਣ ਪ੍ਰਗਟ ਤਾਂ ਉਹਨੂੰ ਮੂੰਹ ਨਹੀਂ ਲਾਉਂਦਾ, ਹੁਣ ਤੂੰ ਉਹਨੂੰ ਰੱਖਣ ਨੂੰ ਫਿਰਦਾ ਹੈ।
ਉਹ ਯਾਰ ਤੈਨੂੰ ਮੈਂ ਕਿਵੇਂ ਸਮਝਾਵਾਂ, ਤੇਰਾ ਦਿਮਾਗ ਖਰਾਬ ਹੋ ਰਿਹਾ ਹੈਗਾ।
ਮੇਰਾ ਤਾਂ ਆਪੀ ਦਿਮਾਗ ਖਰਾਬ ਹੈ, ਹੁਣ ਤਾਂ ਤੈਨੂੰ ਉਹੀ ਸਹੀ ਲੱਗਦੀ ਹੈ। ਮੇਰੇ 'ਚ ਤਾਂ ਘਾਟਾਂ ਹੀ ਬਹੁਤ ਦਿੰਦੀਆਂ ਆਉਣਗੀਆਂ ਹੁਣ।
ਉਹ ਮੈਂ ਦੋ ਮਾਰੂ ਗੁੱਤਨੀ ਚ, ਬੋਲੀ ਕੀ ਜਾਂਦੀ ਆ, ਮਾੜਾ ਮੋਟਾ ਦੇਖ ਕੇ ਬੋਲ ਪਾ।
ਹਾਂ, ਹੁਣ ਤਾਂ ਤੁਸੀਂ ਉਹਦੇ ਪਿੱਛੇ ਮੇਰੇ ਗੁੱਤਨੀ 'ਚ ਹੀ ਮਾਰੋਗੇ, ਹੁਣ ਉਹ ਜੋ ਚੰਗੀ ਲੱਗਣ ਲੱਗ ਗਈ।
ਤੇ ਫਿਰ ਖਾਏਗੀ ਜਿਹੜੇ ਹਿਸਾਬ ਨਾਲ ਬੋਲਦੀ ਐ ਤੂੰ।
ਮੈਂ ਤਾਂ ਇਹੀ ਬੋਲੂ। ਨਹੀਂ, ਮੇਰੀ ਗੱਲ ਸੁਣ, ਤੂੰ ਇਹੋ ਜਿਹੀਆਂ ਕਰਤੂਤਾਂ ਕਰੇ ਮੈਂ ਬੋਲਾਂ ਵੀ ਨਾ, ਹੈ ਨਹੀਂ ਹੋ ਸਕਦਾ।
ਮੈਂ ਕੀ ਕਰਤੂਤਾਂ ਕਰਤੀਆਂ ਮੈਂ?
ਹੁਣ ਮੈਨੂੰ ਸਾਰਾ ਹੀ ਪਤਾ ਜਿਹੜੀਆਂ ਕਰਤੂਤਾਂ ਕਰਦੇ ਹੋਗੇ। ਨਾਲੇ ਮੈਨੂੰ ਪਾਗਲ ਨਾ ਸਮਝ, ਸਾਰਾ ਦਿਨ ਉਹਦੇ ਕਮਰੇ 'ਚ ਵੜਿਆ ਰਹਿਣਾ, ਖੀ ਖੀ ਖਾ ਖਾ। ਕਿਵੇਂ ਉਹ ਤੈਨੂੰ ਕੱਪੜੇ ਲਾ ਲਾ ਦਿਖਾਉਂਦੀ ਸੀ, ਮੈਨੂੰ ਪਤਾ ਨਹੀਂ।
ਉਹ ਸ਼ਰਮ ਮੰਨ ਮਾੜੀ ਮੋਟੀ, ਜਿਹੜਾ ਤੂੰ ਬੋਲੀ ਜਾਂਦੀ ਐ।
ਜਦੋਂ ਤੈਨੂੰ ਸ਼ਰਮ ਨਹੀਂ ਆਉਂਦੀ, ਮੈਨੂੰ ਮੇਰੇ ਵਾਸਤੇ ਕਦੇ ਲੈ ਕੇ ਆਇਆ ਇੱਕ ਚੁੰਨੀ ਤੱਕ ਵੀ ਸਹੀ ਕਰਾ ਦੇ, ਆਖੂ ਬੇਬੇ ਨਾਲ ਵਗ ਜਾ। ਹੋ ਮੈਡਮ।
ਬੋਲਦੀ ਆ, ਹੁਣ ਬੋਲ ਕੇ ਦਿਖਾਈ ਤੂੰ। ਉਹ ਤੂੰ ਤਾਂ ਲਾਈ ਜਾਂਦੀ ਐ ਜਵਾਕੜੀ ਦੇ ਤੇ।
ਮੈਂ ਤਾਂ ਇਹੀ ਬੋਲੂੰਗੀ, ਜਿਹੜਾ ਕੁਝ ਮਰਜ਼ੀ ਕਰ ਲੈ। ਕੋਈ ਨਾ, ਹੁਣ ਮੈਂ ਦੱਸੂ ਤੈਨੂੰ, ਮੇਰੇ ਤੇ ਉਹਦੇ ਪਿੱਛੇ ਹੱਥ ਚੱਕਿਆ ਨਾ, ਕੋਈ ਨਾ, ਜੇ ਗੁੱਤੋਂ ਫੜ ਕੇ ਉਹਨੂੰ ਬਾਹਰ ਨਾ ਕੱਢਿਆ, ਉਹ ਵੀ ਕੀ ਯਾਦ ਕਰੂਗੀ। ਨਾ ਮੇਰੀ ਗੱਲ ਸੁਣ, ਤੈਨੂੰ ਮੇਰਾ ਹੀ ਘਰ ਥਿਆ ਸੀ ਪੱਟਣ ਨੂੰ?
ਦੀਦੀ, ਮੈਂ ਕੀ ਕੀਤਾਗਾ?
ਹਜੇ ਤੂੰ ਕੁਛ ਕੀਤਾ ਹੀ ਨਹੀਂ। ਅੱਜ ਤੇਰੇ ਕਰਕੇ ਨਾ ਮੇਰੇ ਘਰ ਆਏ ਨੇ ਮੇਰੇ ਤੇ ਪਹਿਲੀ ਵਾਰ ਹੱਥ ਚੱਕਿਆ।
ਹੁਣ ਮੈਨੂੰ ਕੀ ਪਤਾ ਵੀ ਤੁਹਾਡੇ ਕਿਹੜੀ ਗੱਲ ਤੋਂ ਪੈ ਗਈਆਂ।
ਹਾਂ, ਤੇਰੇ ਕਰਕੇ ਹੀ ਪਈਆਂ ਨੇ ਜਿਹੜੀਆਂ ਪਿਆਰ ਦੀਆਂ ਪੀਂਘਾਂ ਤੂੰ ਜਟਾ ਰਹੀ ਆਂ ਉਹਦੇ ਨਾਲ। ਹੁਣ ਮੈਂ ਉਹਨੂੰ ਚੰਗੀ ਕਾਹਨੂੰ ਲੱਗੂੰਗੀ?
ਤੁਹਾਨੂੰ ਪਤਾ ਵੀ ਲੱਗੀ ਜਾਂਦਾ ਕੀ ਬੋਲੀ ਇਹਨੂੰ, ਤੇ ਨਾਲ ਤੁਹਾਨੂੰ ਆਦੇ ਬੰਦੇ ਤੇ ਯਕੀਨ ਨਹੀਂ ਹੈਗਾ। ਭਰਾ ਲੱਗਦਾ ਉਹ ਮੇਰਾ।
ਉਹ ਮੈਨੂੰ ਪਤਾ ਹੀ ਹੈ ਤੇਰਾ ਭਰਾ ਲੱਗਦਾ। ਹਾਂ, ਪ੍ਰਗਟ ਵੀ ਭਰਾ ਹੀ ਬਣਾਇਆ ਹੋਣਾ ਪਹਿਲਾਂ, ਬਾਅਦ ਚ ਹੀ ਹੁੰਦਾ ਜਿਹੜਾ ਕੁਛ ਹੁੰਦਾ ਹੈਗਾ।
ਦੀਦੀ, ਮੇਰੇ ਤੇ ਨਾ ਫਾਲਤੂ ਦੇ ਇਲਜ਼ਾਮ ਨਾ ਲਾਓ, ਮੇਰੇ ਤਾਂ ਮੂਡ ਨਹੀਂ ਹੈਗਾ ਲੜਨ ਦਾ। ਵੈਸੇ ਵੀ ਮੇਰੇ ਤਾਂ ਸਿਰ ਦਰਦ ਹੋ ਰਿਹਾ ਹੈਗਾ, ਕੰਮ ਕਰ ਲੈਣ ਦਿਓ ਮੈਨੂੰ।
ਤੇਰਾ ਤਾਂ ਮੂਡ ਆਪ ਹੀ ਨਹੀਂ, ਤੇਰਾ ਮੂਡ ਕਾਹਦੇ ਵਾਸਤੇ ਹੋਊਗਾ? ਤੈਂ ਮੇਰਾ ਬੰਦਾ ਜਿਹੜਾ ਉਂਗਲ ਤੇ ਚੜਾਇਆ ਹੋਇਆ ਹੈਗਾ, ਉਹ ਛੱਡਿਆ ਹੋਇਆ ਤਾਂ ਹੈਗਾ ਤੂੰ ਲੜਨ ਵਾਸਤੇ। ਨਾਲੇ ਮੇਰੀ ਗੱਲ ਸੁਣ ਲੈ ਕੁੜੀਏ, ਹੁਣ ਬਹੁਤ ਜ਼ਿਆਦਾ ਹੋ ਗਈ, ਇਹ ਨਾ ਹੋਵੇ ਮੈਨੂੰ ਤੇਰੇ ਤੇ ਹੱਥ ਚੱਕਣਾ ਪੈ ਜੇ।
ਲੈ ਆ ਕਿ ਤੇਰੇ ਤੇ ਹੱਥ ਚੱਕਿਆ ਹੋਇਆ, ਮੈਂ ਕਿਵੇਂ ਮੇਰੇ ਤੇ ਹੱਥ ਚੱਕੂਗਾ? ਗਲਤੀ ਤੁਹਾਡੀ, ਤੁਹਾਡੇ ਬੰਦੇ ਨੇ ਤੁਹਾਨੂੰ ਕੁੱਟਿਆ, ਆ ਕੇ ਮੇਰੇ ਤੇ ਲੱਗ ਗਏ ਤੁਸੀਂ।
ਤੇ ਗਲਤੀ ਮੇਰੀ ਆਪੀ ਹੈ ਜਦੋਂ ਤੂੰ ਘਰੇ ਆ ਵੜੀ। ਨਾਲੇ ਮੇਰੇ ਬੰਦੇ ਦੀ ਇੰਨੀ ਉਹ ਨਹੀਂ ਸੀ ਵੀ ਮੇਰੇ ਤੇ ਹੱਥ ਚੱਕੇ, ਉਹਦਾ ਕਦੇ ਮੈਨੂੰ ਉੱਚੀ ਨਹੀਂ ਬੋਲਿਆ ਸੀ। ਅੱਜ ਪਤਾ ਨਹੀਂ ਤੂੰ ਇਹੋ ਜਿਹੀਆਂ ਕਿਹੜੀਆਂ ਪੱਟੀਆਂ ਪੜਾਈਆਂ। ਨਾਲੇ ਮੇਰੇ ਬੰਦੇ ਦਾ ਕੀ ਮਤਲਬ ਹੈ ਤੈਨੂੰ ਕੱਪੜੇ ਲਿਆ ਲਿਆ ਦੇਣ ਦਾ?
ਨਾ ਕਿੱਡੀ ਕੁ ਗੱਲ ਹੋ ਗਈ ਜੇ ਮੈਨੂੰ ਇੱਕ ਸੂਟ ਲਿਆ ਵੀ ਦਿੱਤਾ?
ਅੱਛਾ, ਤੈਨੂੰ ਕੀ ਲੱਗਦਾ ਵੀ ਮੈਨੂੰ ਪਤਾ ਨਹੀਂ ਲੱਗਦਾ ਤੂੰ ਕੀ ਲੱਛਣ ਕਰਦੀ ਐ? ਹੁਣ ਮੈਂ ਸਾਰਾ ਦੇਖ ਲਿਆ ਸੀ ਜਿਹੜਾ ਹੱਸ ਹੱਸ ਉਹਦੇ ਨਾਲ ਗੱਲਾਂ ਮਾਰਦੀ ਸੀ ਨਾ। ਤੇਰਾ ਕੱਲੇ ਪ੍ਰਗਟ ਨੂੰ ਪੱਟ ਕੇ ਢਿੱਡ ਨਹੀਂ ਭਰਿਆ, ਹੁਣ ਤੂੰ ਮੇਰਾ ਵੀ ਘਰ ਪੱਟਣ ਲੱਗ ਗਈ।
ਨਾ ਤੁਹਾਨੂੰ ਕੀ ਲੱਗਦਾ ਮੈਂ ਕਰੈਕਟਰਲੈਸ ਤੁਰੀ ਫਿਰਦੀ ਆ, ਜਿਹੜਾ ਦੇਖੋ ਆ ਕੇ ਮੈਨੂੰ ਬੋਲਣ ਲੱਗ ਜੂਗਾ? ਨਾ ਮੈਨੂੰ ਕੀ ਪਤਾ ਤੁਹਾਡੇ ਕਿਹੜੀ ਗੱਲ ਤੋਂ ਪੈਣਾ। ਨਾਲੇ ਬਾਕੀ ਸਿਰੇ ਉਹਨਾਂ ਮੈਂ ਭਰਾ ਸਮਝਦੀ ਆਉਂਦਾ ਵੱਡਾ, ਸਾਡੇ ਚ ਇਹੋ ਜਿਹਾ ਕੁਛ ਨਹੀਂ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈਗੀ।
ਮੈਨੂੰ ਤਾਂ ਆਪੀ ਗਲਤਫਹਿਮੀ ਹੋਈ ਐ। ਹਾਂ, ਨਾਲੇ ਨਾ ਮੇਰੇ ਨਾਲ ਉੱਚੀ ਆਵਾਜ਼ ਕਰਕੇ ਗੱਲਾਂ ਕਰਨ ਦੀ ਲੋੜ ਨਹੀਂ, ਮੈਂ ਡਰਦੀ ਨਹੀਂ ਤੇਥੋਂ, ਮੈਨੂੰ ਸਾਰਾ ਹੀ ਪਤਾ ਹੈ। ਜੇ ਤੈਨੂੰ ਐ ਹੋਵੇ ਨਾ ਵੀ ਤੂੰ ਸਣੀ ਆਪਦੀ ਮੁੱਠੀ 'ਚ ਕਰ ਲਿਆ, ਮੈਨੂੰ ਡਰਾ ਲੇਂਗੀ, ਉਹ ਮੈਂ ਡਰਨ ਵਾਲਿਆਂ ਚੋਂ ਨਹੀਂ।
ਓ ਬਾਬਾ ਗੁਰੂ, ਮੈਂ ਤਾਂ ਨਾ ਕਿਸੇ ਨੂੰ ਨੀ ਮੁੱਠੀ ਚ ਕੀਤਾ, ਤੁਹਾਨੂੰ ਗਲਤਫਹਿਮੀਆਂ ਹੋ ਰਹੀਆਂ ਨੇ। ਇੱਕ ਵਾਰੀ ਆਪਦੇ ਬੰਦੇ ਨੂੰ ਜਾ ਕੇ ਪੁੱਛ ਲੈ ਵੀ ਚੱਲੀ ਕੀ ਜਾਂਦਾ ਘਰ 'ਚ।
ਉਹ ਮੇਰਾ ਬੰਦਾ ਤਾਂ ਤੇਰੀ ਹੀ ਬੋਲੀ ਬੋਲਦਾ ਹੈ, ਮੇਰੇ ਬੰਦੇ ਕੋਲੋਂ ਹੀ ਆਈਆਂ ਮੈਂ। ਨਾਲੇ ਮੇਰੀ ਗੱਲ ਸੁਣ ਲੈ ਕੁੜੀ, ਆ ਬੰਨੇ ਤੇਰੇ ਮੂਹਰੇ ਹੱਥ, ਜਾ ਵਗ ਜਾ ਮੇਰੇ ਘਰੋਂ, ਤੈਨੂੰ ਹੋਰ ਬਥੇਰੇ ਮਿਲ ਜਾਣਗੇ।
ਐਵੇਂ ਐਵੇਂ ਕਿਵੇਂ ਵਗ ਜਾ?
ਕਿਉਂ ਮੇਰਾ ਘਰ ਪੱਟਣ ਲੱਗੀ ਐ?
ਨਾਲੇ ਇੱਕ ਗੱਲ ਯਾਦ ਰੱਖੋ, ਤੁਹਾਡੇ ਨਾਲ ਨਾਲ ਨਾ ਇਹ ਮੇਰਾ ਵੀ ਘਰ ਹੈਗਾ। ਨਾਲੇ ਬਾਰੀ ਬਾਰੀ ਮੈਨੂੰ ਆਹ ਵਗ ਜਾ ਕਰੋ ਵਗ ਜਾ ਕਰੋ ਨਾ ਬਾਰੀ ਬਾਰੀ ਕਹੀ ਜਾਓ, ਨਹੀਂ ਜਾਣ ਵਾਲੀ ਮੈਥੋਂ।
ਨਾ ਤੇਰਾ ਘਰ ਕਿਵੇਂ ਹੋ ਗਏ? ਪ੍ਰਗਟ ਤੈਨੂੰ ਬੁਲਾ ਕੇ ਖੁਸ਼ ਨਹੀਂ, ਕਦੇ ਤੈਨੂੰ ਉਹਨੇ ਹੱਸ ਕੇ ਗੱਲ ਕੀਤੀ ਹੈ ਤੇਰੇ ਨਾਲ? ਮੈਨੂੰ ਐਂ ਦੱਸ, ਤੂੰ ਰਹੀ ਕਿਹਦੇ ਸਿਰ ਤੇ ਜਾਨੀ ਐ ਰੇ?
ਕੋਈ ਗੱਲ ਨਹੀਂ, ਅੱਜ ਨਹੀਂ ਬੁਲਾਉਂਦੇ ਕੱਲ ਨੂੰ ਬੁਲਾ ਲੈਣਗੇ। ਕਿੱਡੀ ਕੁ ਗੱਲ ਹੋ ਗਈ? ਲੜਾਈ ਕਿਹਦੇ ਵਿੱਚ ਨਹੀਂ ਹੁੰਦੀ? ਸਾਰਿਆਂ 'ਚ ਹੀ ਹੁੰਦੀ ਆ, ਸੌਟ ਆਊਟ ਵੀ ਹੋ ਜਾਂਦੀ ਆ। ਇਹਦਾ ਮਤਲਬ ਇਹ ਤਾਂ ਨਹੀਂ ਵੀ ਮੈਂ ਘਰੋਂ ਵਗ ਜਾ।
ਉਹ ਸੌਟ ਆਊਟ ਤਾਂ ਮੈਨੂੰ ਪਤਾ ਜਿਹਾ ਜਿਹਾ ਤੂੰ ਕਰ ਰਹੀ ਐ। ਤੂੰ ਹੁਣ ਇਹ ਸੋਚ ਰਹੀ ਐ ਵੀ ਚੱਲ ਕੋਈ ਨਾ, ਪ੍ਰਗਟ ਨਾ ਸਹੀ ਸਣੀ ਸਹੀ, ਉਹ ਤੇਰਾ ਚਮਚਾ ਜਿਹੜਾ ਬਣਿਆ ਹੋਇਆਗਾ।
ਤੁਹਾਡੀ ਇਹ ਜੀ ਸੋਚ ਹੋਊਗੀ, ਮੇਰਾ ਕੋਈ ਇਹੋ ਜਿਹਾ ਇਰਾਦਾ ਨਹੀਂ ਹੈਗਾ। ਕਿੰਨੀ ਘਟੀਆ ਸੋਚ ਹੈ।
ਇਰਾਦੇ ਦਾ ਮੈਨੂੰ ਸਾਰੇ ਪਤਾ ਹੈ। ਮੈਂ ਤੈਨੂੰ ਦੱਸਤਾ, ਮੇਰੇ ਬੰਦੇ ਤੋਂ ਦੂਰ ਰਹੀ। ਜੇ ਇੱਕ ਵਾਰ ਮੈਨੂੰ ਉਹਦੇ ਕੋਲੇ ਖੜੀ ਦੀਗੀ ਤਾਂ ਆਪਦਾ ਹਿਸਾਬ ਕਿਤਾਬ ਆਪ ਲਾ ਲਈ।
ਲੈ, ਜਿਹੜਾ ਆਉਂਦਾ ਮੈਨੂੰ ਆ ਕੇ ਬੋਲ ਲੈਂਦਾ ਗਾ। ਹੁਣ ਉਹਦੇ ਬੰਦੇ ਤੇ ਨਹੀਂ ਯਕੀਨ ਹੈਗਾ। ਹੁਣ ਤਾਂ ਮੈਂ ਆਪਦਾ ਭਰਾ ਸਮਝਦੀ ਹਾਂ। ਲੈ ਕਿੱਡੀ ਕੁ ਗੱਲ ਹੋ ਗਈ ਜੇ ਇੱਕ ਸੂਟ ਲਿਆ ਤਾਂ ਤਾਂ ਕਿੱਡੀ ਵੱਡੀ ਗਲਤਫਹਿਮੀ ਚ ਜੀ ਜਾਂਦੀ ਹੈ।
ਕਿੱਥੇ ਲਾਇਆ ਡੀਡਣਾ ਜਾਂ ਹੋਰ ਨੀ ਕਿਤੇ ਲੱਗ ਸਕਦਾ ਸੀ, ਸਿਰ 'ਚ ਵੱਜਿਆ ਮੇਰੇ। ਪ੍ਰਗਟ ਦੇ ਕੰਮ ਨੇ ਇਹ।
ਆ ਲਓ ਬੇਬੇ ਚਾਹ।
ਮੈਂ ਨਹੀਂ ਪੀਂਦੀ ਵੀਰ ਤੇ ਚਾਹ ਤੇਰੀ, ਤੂੰ ਬਣਾਈ ਹੈ ਚਾਹ?
ਹਾਂ ਬੇਬੇ, ਮੈਂ ਹੀ ਬਣਾਈ ਆ ਚਾਹ ਤਾਂ।
ਮੈਨੂੰ ਤਾਂ ਜ਼ਮੀਨ ਹੀ ਦੁਬਾਰੀ ਕੁਛ ਪਾ ਪਾ ਦੇ, ਮੈਂ ਬੁੜੀ ਨੂੰ ਪਰਾਂ ਕੰਮ ਨਿਬੇੜਾ ਇਹਦਾ।
ਬੇਬੇ ਕੀ ਬੋਲੀ ਜਾਂਦੇ ਹੋ? ਮੈਂ ਕੋ ਤੁਹਾਨੂੰ ਐਵੇਂ ਪਾ ਕੇ ਦਊਂਗੀ ਕੁਛ ਇਹਦੇ ਵਿੱਚ? ਚਾਹ ਬਣਾ ਕੇ ਲੈ ਕੇ ਆਈ ਆ।
ਨਾ, ਮੈਨੂੰ ਤਾਂ ਤਵਾਰੀ ਬਈ ਤੇਰੇ ਤੇ ਮਾੜੀ ਜੀ ਵੀ, ਤੂੰ ਹੀ ਪੀ ਲਾ। ਮੈਂ ਨਹੀਂ ਪੀਣੀ, ਇੱਥੇ ਨਾ ਧਰ ਕੇ ਮੇਰੇ ਕੱਪੜੇ ਖਰਾਬ ਹੋਣਗੇ ਤੇ ਡੁੱਲ ਜਾਊਗਾ। ਲੈ ਜਾ ਆਪਦੀ ਚਾਹ ਜੀ।
ਬੇਬੇ ਮੈਂ ਬਣਾ ਕੇ ਲੈ ਕੇ ਆਈ ਸੀ ਤੁਹਾਡੇ ਵਾਸਤੇ, ਪੀ ਲਓ।
ਮੈਂ ਤਾਂ ਮ, ਬਈ ਮੈਂ ਨਹੀਂ ਪੀਣੀ, ਤੈਨੂੰ ਕਹਿ ਤਾ ਮੈਂ। ਮੈਨੂੰ ਤਾਂ ਤੇਰੇ ਤੇ ਪੂਰਾ ਯਕੀਨ ਨਹੀਂ ਹੈਗਾ।
ਬੇਬੇ ਮੈਂ ਮੰਨਦੀ ਹਾਂ ਕਿ ਮੇਰੀ ਗਲਤੀ ਹੈਗੀ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਮੇਰੇ ਤੇ ਯਕੀਨ ਵੀ ਨਾ ਕਰੋ।
ਨਾ, ਮੈਂ ਯਕੀਨ ਤਾਂ ਨਹੀਂ ਕਰਦੀ। ਗਲਤੀ ਤਾਂ ਤੇਥੋਂ ਕਾਹਨੂੰ ਹੋਈ ਐ? ਤੂੰ ਤਾਂ ਚੜ ਚੜ ਆਉਂਦੀ ਸਾਡੇ ਤੇ, ਤੂੰ ਗਲਤੀ ਮੰਨਦੀ ਐ? ਹੁਣ ਕਿਵੇਂ ਕਹਿਤਾ ਕਿ ਮੈਂ ਤੋਂ ਗਲਤੀ ਹੋਈ ਐ?
ਬੇਬੇ ਉਦੋਂ ਨਾ ਬਸ ਮੈਂ ਗੁੱਸੇ 'ਚ ਸੀਗੀ ਤਾਂ ਮੈਂ ਤਾਂ ਬੋਲਿਆ ਗਿਆ।
ਹੁਣ ਗੁੱਸਾ ਕਿਵੇਂ ਲਹਿ ਗਿਆ ਤੇਰਾ?
ਸਾਨੂੰ ਤਾਂ ਮੈਨੂੰ ਤਾਂ ਉਨੀ ਚੜਿਆ ਪੈ ਗਿਆ, ਤੇਰਾ ਕਿਵੇਂ ਲੈ ਗਿਆ ਫਿਰ?
ਫਿਰ ਬੇਬੇ ਮੈਂ ਇਸੇ ਘਰ 'ਚ ਹੀ ਤਾਂ ਰਹਿਣਾ ਗਾ ਹੁਣ ਤੁਹਾਡੇ ਨਾਲ, ਤਾਂ ਕਰਕੇ ਫਿਰ ਇੰਨਾ ਗੁੱਸਾ ਕਰਕੇ ਵੀ ਕਿੱਥੇ ਜਾਊਂਗੀ ਮੈਂ?
ਤੂੰ ਦੇਖ ਰਹੀ ਜਾ ਜਿੱਥੇ ਮਰਜ਼ੀ ਰਹਿ, ਪਰ ਮੈਨੂੰ ਤਾਂ ਬੁਲਾ ਹੀ ਨਾ ਕਰ। ਜੇ ਤੈਨੂੰ ਕੋਈ ਗਲਤੀ ਦਾ ਅਹਿਸਾਸ ਹੋਇਆ ਨਾ ਵੀਰ, ਘਰ ਛੱਡ ਕੇ ਵਗ ਜਾ। ਕਿਉਂ ਇੱਥੇ ਬੈਠੀ ਹੈ ਕਾਂ ਬਣੀ ਨਾ ਤੂੰ ਇੱਥੇ ਫਿਰ ਕਿਉਂ ਗਦ ਗੱਡੀ ਬੈਠੀ ਹੈ? ਵਗ ਜਾ ਆਪਦੇ ਘਰੇ। ਮਾਂ ਪਿਓ ਦੀ ਰਾਏ ਨਹੀਂ ਸੀ ਕੁੜੇ, ਕਿਉਂ ਮੂੰਹ ਚੱਕ ਕੇ ਤੁਰ ਪਈ?
ਬੇਬੇ ਹੋ ਗਈ ਹੁਣ ਗਲਤੀ, ਮੈਨੂੰ ਕੀ ਪਤਾ ਸੀ ਵੀ ਮੈਨੂੰ ਆਹ ਕੁਛ ਸੁਣਨਾ ਪੈ ਜਾਊਗਾ।
ਇਹ ਤਾਂ ਸੁਣਨਾ ਹੀ ਪਊਗਾ ਫਿਰ, ਇਹ ਅੱਜ ਨਹੀਂ ਕੋਈ ਰੋਜ਼ ਸੁਣਿਆ ਕਰੇਗੀ। ਹੁਣ ਤੂੰ ਦੇਖ ਲੈ ਕਿਵੇਂ ਸਲਾਹ ਹੈ ਤੇਰੀ। ਮੈਂ ਤਾਂ ਐਂ ਕਹਿੰਦੀ ਆ ਮੁੜ ਜਾ ਪੁੱਠੇ ਪੈ, ਵਧੀਆ ਰਹੇਗੀ ਬਾਹਲੀ।
ਪਰ ਬੇਬੇ ਮੈਂ ਕਿੱਥੇ ਜਾਵਾਂ, ਮੇਰਾ ਤਾਂ ਹੁਣ ਇਹੀ ਘਰ ਹੈਗਾ।
ਆਪਦੇ ਆਪਦੇ ਤੇਰੇ ਮਾਂ ਪਿਓ ਤਾਂ ਹੋਣਗੇ,
ਹੈਗੇ ਨਹੀਂ।
ਫਿਰ ਉਹਨਾਂ ਦੀ ਰਾਏ ਕਰੀ ਸੀ ਉਹਨਾਂ ਨਾਲ? ਤੇ ਫਿਰ ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ ਵੀ? ਤੇ ਨਾਲੇ ਉਹਨਾਂ ਦੀ ਕੀ ਇੱਜ਼ਤ ਬਣਾਤੀ ਤੂੰ। ਅਗਲਾ ਪਤਾ ਕੀ ਕਹਿੰਦਾ ਹੋਊ, ਉਹਨਾਂ ਦੀ ਕੁੜੀ ਉੱਡ ਗਈ, ਭੱਜ ਗਈ, ਐਂ ਕਹਿੰਦੇ ਹੋਣਗੇ ਲੋਕ। ਉਹਨਾਂ ਨੂੰ ਤਾਂ ਜਿਉਂਦੇ ਜੀ ਮਾਰਤਾ ਤੂੰ। ਆਏ ਨੂੰ ਬਣਾਉਂਦੇ ਨੇ ਮਾਂ ਪਿਓ ਵਿਆਹ ਕੁਛ ਕਰ ਲਈ ਪੜ ਕੇ।
ਬੇਬੇ ਫਿਰ ਜਿੰਨੀ ਗਲਤੀ ਮੇਰੀ ਸੀ ਉਨੀ ਤੁਹਾਡੇ ਪੁੱਤ ਦੀ ਵੀ ਤਾਂ ਹੈਗੀ ਹੈਗੀ।
ਫਿਰ ਸਾਡਾ ਤਾਂ ਮੁੰਡਾ ਭਾਈ, ਤੇ ਕੁੜੀਆਂ ਨਹੀਂ ਐ ਕਹਦੇ, ਕੁੜੀਆਂ ਤਾਂ ਸੋਚ ਸਮਝ ਕੇ ਪੈਰ ਧਰਦੀਆਂ ਨੇ ਫੂਕ ਫੂਕ ਕੇ, ਤੇ ਤੂੰ ਤਾਂ ਕਮਾਲ ਹੀ ਕਰਤੀ। ਲੈ ਹੁਣ ਮੈਨੂੰ ਕੋਈ ਜਵਾਬ ਤਾਂ ਦੇ ਕੇ ਆਂਦੀ, ਚੱਕ ਕੇ ਮੂੰਹ ਤੁਰ ਗਈ। ਜੇ ਕੁਛ ਔੜੂ ਫੇਰ ਹੀ ਆ, ਸੱਚੀ ਗੱਲ ਕਹੀ ਤਾਂ ਹੁਣ ਕੁਛ ਨਹੀਂ ਔੜਿਆ ਹੈਗਾ। ਉਹਦੀ ਵੀ ਗੱਲ ਦਿਮਾਗ 'ਚ ਆ ਗਈ ਵੀ ਹਾਂ ਮਾਂ ਪਿਓ ਨੂੰ ਤਾਂ ਲੋਕ ਮਿਹਣੇ ਦੇਣਗੇ, ਸੜੇ ਤੋਂ ਸੜਿਆ ਬੰਦਾ ਵੀ ਬੋਲਦਾ ਵੀ ਤੁਹਾਡੀ ਕੁੜੀ ਤੁਸੀਂ ਬੋਲਣ ਨੂੰ ਆਉਂਦੇ ਹੋ ਯਾਰ। ਫਿਰ ਮਾਂ ਪਿਓ ਕੀ ਮਰ ਜੇ ਇਹੋ ਜਿਹੇ ਨੂੰ ਜੰਮ ਕੇ।
ਥਕਾ ਤੇ ਅੱਜ ਤਾਂ ਬਈ ਉਹ ਜਮਾ ਕੇ ਤਾਂ।
ਉਹ ਕੰਮ ਹੀ ਵਾਲਾ ਸੀਗਾ।
ਇੱਕ ਅੱਧਾ ਦਿਹਾੜੀਆ ਦੂੜੀਆ ਪੁੱਛ ਲਿਆ ਕਰ, ਮੈਂ ਤਾਂ ਕਹਿਣਾ।
ਉਹ ਦਿਹਾੜੀਆ ਮਿਲਿਆ ਨੀਗਾ, ਗਿਆ ਸੀ ਪੁੱਛਣ।
ਅਗਲੀ ਵਾਰ ਤਾਂ ਜ਼ਰੂਰ ਪੁੱਛ ਲਈ, ਤੈਨੂੰ ਪਤਾ ਫਿਰ ਇੰਨਾ ਕੰਮ ਹੁੰਦਾ ਨਹੀਂ ਹੈਗਾ ਖੇਤ ਬੈਠਿਆਂ।
ਕੋਈ ਨੀ, ਕੋਈ ਗੱਲ ਨਹੀਂ, ਅੱਗੇ ਤੋਂ ਪੁੱਛ ਲਿਆ ਕਰਾਂਗੇ।
ਆ ਲਓ ਪਾਣੀ। ਅਹ ਕੁਛ ਬਣਾਦਾ ਖਾਣ ਨੂੰ ਤੁਹਾਡੇ ਵਾਸਤੇ, ਭੁੱਖ ਲੱਗੀ ਹੋਣੀ ਆ।
ਹਾਂ, ਕੀ ਬਣਾਏਗੀ?
ਤੁਹਾਨੂੰ ਆਲੂ ਵਾਲੇ ਪਰੌਂਠੇ ਵਧੀਆ ਲੱਗਦੇ ਨੇ, ਅੱਜ ਮੈਂ ਉਹੀ ਬਣਾਉਂਗੀ।
ਹਾਂ, ਬਸ ਠੀਕ ਹੈ।
ਤੇ ਸੱਚ ਬਾਈ ਮੈਂ ਤੈਨੂੰ ਐਂ ਕਹਿੰਦਾ ਸੀ, ਉਹ ਭਾਬੀ ਕਹਿੰਦੀ ਸੀਗੀ ਮੈਨੂੰ ਵੀ ਤੂੰ ਇਹਨੂੰ ਬਾਹਲਾ ਮੂੰਹ ਜਿਹਾ ਨਾ ਲਾਇਆ ਕਰ, ਮੈਂ ਕੱਪੜੇ ਲੀੜੇ ਲਿਆਉਂਦਾ ਚੰਗਾ ਜਿਹਾ ਨਹੀਂ ਲੱਗਦਾ ਫਿਰ।
ਕਿਉਂ, ਫੇਰ ਕਿੱਡੀ ਗੱਲ ਹੈ ਜੇ ਕੱਪੜੇ ਲਿਆ ਦਿੱਤਾ?
ਬਾਜ਼ਾਰ 'ਚ ਵੀ ਬਈ ਗੱਲਾਂ ਕਰਦੇ ਸੀ ਵੀ ਇਹਨਾਂ ਦੇ ਘਰੇ ਕੋਈ ਕੁੜੀ ਰਹਿਣ ਆਈ ਹੈ, ਤੇ ਉੱਪਰੋਂ ਤੂੰ ਕੱਪੜੇ ਲੀੜੇ ਵੀ ਉਹੋ ਜਿਹੇ ਲਿਆ ਕੇ ਦਿੱਤੇ ਹੈਗੇ, ਅਗਲੇ ਨੂੰ ਕਿਹੜਾ ਪਤਾ ਨਹੀਂ ਲੱਗਦਾ ਵੀ ਕਿਹਦੇ ਵਾਸਤੇ ਲੈ ਕੇ ਆਇਆ।
ਲੈ, ਆਪਾਂ ਬਾਜ਼ਾਰ ਵਾਲਿਆਂ ਨੂੰ ਦੇਖ ਕੇ ਥੋੜੀ ਜਾਣਾਗਾ, ਆਪਾਂ ਆਪਦਾ ਟੱਬਰ ਦੇਖ ਕੇ ਜਾਣਾਗਾ।
ਬਈ ਪਿੰਡ 'ਚ ਕਿੱਦਾਂ ਗੱਲਾਂ ਹੁੰਦੀਆਂ ਨੇ ਨਾ, ਫਿਰ ਜਿਹਨੇ ਲਿਆਉਣੇ ਆਪਣੇ ਆਪ ਜਾਊ, ਆਪਦੇ ਪੱਲਿਓਂ ਪੈਸੇ ਲਾਓ।
ਜੇ ਪਿੰਡ ਵਾਲਿਆਂ ਤੋਂ ਤੈਨੂੰ ਇੰਨਾ ਹੀ ਡਰ ਲੱਗਦਾ ਨਾ, ਤੇ ਉਦੋਂ ਦੇਖਣਾ ਸੋਚਣਾ ਸੀਗਾ ਤੂੰ।
ਮੈਂ ਤਾਂ ਬਈ ਪਿੰਡ 'ਚ ਲੈ ਕੇ ਨਹੀਂ ਸੀ ਆਇਆ ਉਹਨੂੰ, ਮੈਂ ਤਾਂ ਚਾਹੁੰਦਾ ਹੀ ਨਹੀਂ ਸੀ ਵੀ ਉਹ ਪਿੰਡ 'ਚ ਆਵੇ।
ਤੇ ਪਤਾ ਤਾਂ ਹੈਗਾ ਸੀ ਨਾ ਵੀ ਪਿੰਡ ਚ ਆਊਗੀ ਤਾਂ ਹੈਗੀ। ਹੁਣ ਤੂੰ ਜ਼ਿਆਦਾ ਸਿਆਣਾ ਨਾ ਬਣ ਤੇ ਮੈਨੂੰ ਸਮਝਾ ਨਾ, ਮੈਨੂੰ ਸਭ ਪਤਾ ਕਿਵੇਂ ਕੀ ਕਰਨਾ।
ਮੈਂ ਤਾਂ ਸਮਝਾ ਕੇ ਕੀ ਲੈਣਾ ਬਈ, ਮੈਂ ਤਾਂ ਤੈਨੂੰ ਕਹਿਣਾ ਸੀ ਜਿਹੜੀ ਗੱਲ ਦਾ ਮੈਨੂੰ ਪਤਾ ਲੱਗਿਆ। ਮੇਰੇ ਵੱਲੋਂ ਤਾਂ ਚਾਹੇ ਤੁਸੀਂ ਦੋਨੇ ਜਣੇ ਆਪਸ ਵਿੱਚ ਰਹੋ ਚਾਹੇ ਲੜੋ, ਮੈਨੂੰ ਉਹ ਤੱਕ ਕੀ ਹੈ, ਬਸ ਇਹਦੇ ਪਿੱਛੇ ਲੱਗ ਕੇ ਆਪਦਾ ਪਰਿਵਾਰ ਨਾ ਖਰਾਬ ਕਰ ਲਈ।
ਉਹ ਬਸ ਤੇਰੀ ਵੀ ਉਹਨਾਂ ਨਾਲ ਦੀ ਸੋਚ ਹੋ ਰਹੀ ਹੈ।
ਕੀ ਹੋ ਗਿਆ? ਜਿੱਪ ਜੀ ਲੱਗਦੀ ਕਾਹਤੋਂ ਨਹੀਂ?
ਸੰਦੀਪ, ਹੋਰ ਨਾ ਮੈਂ ਤੈਨੂੰ ਕੁਝ ਕਹਿਣਾ ਸੀਗਾ।
ਮੈਂ ਕੋਈ ਗੱਲ ਨਹੀਂ ਕਰਨੀ।
ਸੰਦੀਪ, ਇਹਨੂੰ ਕੀ ਹੋ ਗਿਆ? ਮੈਨੂੰ ਕਈ ਦਿਨਾਂ ਤੋਂ ਨਾ ਇਹ ਵੀ ਬਦਲੀ ਬਦਲੀ ਹੀ ਲੱਗਦੀ ਹੈ, ਕੁਛ ਨਾ ਕੁਛ ਤਾਂ ਚੱਲ ਰਿਹਾ ਹੈਗਾ। ਐਵੇਂ ਦੀ ਤਾਂ ਪਹਿਲਾਂ ਵੀ ਹੈ ਨਹੀਂ ਸੀ। ਪਹਿਲਾਂ ਤਾਂ ਖੁਦ ਮਿੰਨਤਾਂ ਕਰਦੀ ਸੀ ਵੀ ਮੈਨੂੰ ਬੁਲਾਵੇ ਜਾਂ ਮੈਂ ਇਹਦੇ ਕੋਲੇ ਜਾਵਾਂ, ਪਰ ਹੁਣ ਥੋੜੇ ਦਿਨਾਂ ਤੋਂ ਇਹਦਾ ਵੀ ਰਵੱਈਆ ਜਿਹਾ ਕੁਛ ਬਦਲਿਆ ਪਿਆ। ਕੋਈ ਨਾ ਕੋਈ ਤਾਂ ਗੱਲ ਹੈ ਕੀ ਹੈ, ਐਵੇਂ ਤਾਂ ਨਹੀਂ ਬਦਲ ਸਕਦੀ ਸੰਦੀਪ।
ਮੇਰੇ ਤਾਂ ਸਾਰੇ ਕੱਪੜੇ ਗਿੱਲੇ ਪਏ ਆ।
ਸੰਦੀਪ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀ।
ਪਰ ਮੈਂ ਕੋਈ ਗੱਲ ਨਹੀਂ ਕਰਨੀ।
ਮੇਰੀ ਗੱਲ ਸੁਣ, ਧਿਆਨ ਨਾਲ ਗੱਲ ਸੁਣ ਮੇਰੀ।
ਦੱਸੋ।
ਦੇਖਾ, ਜਿਹੜਾ ਕੁਝ ਵੀ ਚੱਲ ਰਿਹਾ ਨਾ, ਇਹ ਸਹੀ ਨਹੀਂ ਹੈਗਾ।
ਕੀ ਚੱਲ ਰਿਹਾ?
ਤੈਨੂੰ ਕਿਹੜਾ ਪਤਾ ਨਹੀਂ ਵੀ ਆ ਤੇਰੇ ਤੇ ਸਣੀ 'ਚ ਕੀ ਚੱਲ ਰਿਹਾ ਹੈਗਾ। ਮੇਰੀਆਂ ਕੋਈ ਅੱਖਾਂ ਨਹੀਂ ਫੁੱਟੀਆਂ, ਸਭ ਦੀਂਦਾ ਮੈਨੂੰ। ਭਾਬੀ ਤਾਂ ਸਹੀ ਕਹਿੰਦੀ ਸੀ ਪਹਿਲੇ।
ਨਾਲੇ ਤੂੰ ਕਿਵੇਂ ਇਹ ਕੁਝ ਕਰ ਸਕਦੀ ਹੈ, ਜਦ ਕਿ ਤੈਨੂੰ ਪਤਾ ਹੈ ਵੀ ਉਹ ਭਰਾ ਹੈ ਮੇਰਾ ਉਹ।
ਮੈਨੂੰ ਨਹੀਂ ਮੈਨੂੰ ਨਹੀਂ ਪਤਾ ਤੁਹਾਡੇ ਦਿਮਾਗ 'ਚ ਕੀ ਚੱਲੀ ਜਾਂਦਾ ਗਾ। ਨਾਲੇ ਵੈਸੇ ਵੀ ਮੈਂ ਤੁਹਾਨੂੰ ਕੋਈ ਸਫਾਈਆਂ ਦੇਵਾਂ? ਵੈਸੇ ਵੀ ਮੈਂ ਮੈਂ ਤੁਹਾਡੀ ਕੀ ਲੱਗਦੀ ਹੈਗੀ ਜੋ ਤੁਸੀਂ ਮੈਨੂੰ ਪੁੱਛੀ ਜਾਂਦੇ ਹੋ?
ਇਹ ਘਰ ਹੈਗਾ ਮੇਰਾ, ਭਰਾ ਹੈ ਮੇਰਾ ਉਹ। ਉਹਦਾ ਘਰ ਕਿਉਂ ਪੱਟਣ ਤੇ ਲੱਗੀ ਹੋਈ ਹੈਗੀ? ਤੇ ਤੈਨੂੰ ਇਹ ਸਾਰਾ ਕੁਝ ਕਰਦੇ ਮੈਂ ਆਪਦੀ ਅੱਖੀ ਦੇਖ ਕੇ ਵੀ ਚੁੱਪ ਕਰਕੇ ਬਹਿ ਜਾ ਹੈ?
ਮੈਂ ਕੋਈ ਸਫਾਈ ਨਹੀਂ ਦੇਣੀ। ਜੋ ਤੁਹਾਡੇ ਮਨ ਚ ਆਉਂਦਾ, ਜੋ ਤੁਸੀਂ ਸੋਚਦੇ ਹੋ, ਸੋਚੀ ਜਾਓ।
ਮੈਂ ਕੋਈ ਸਫਾਈਆਂ ਲੈਣੀਆਂ ਵੀ ਨਹੀਂ ਗੀਆਂ।
I don't care.
ਮੈਂ ਸਿਰਫ ਇਹ ਕਹਿਣਾ ਹੈਗਾ ਵੀ ਜਿਹੜਾ ਕੁਛ ਆ ਚੱਲਦਾ ਹੈਗਾ ਨਾ, ਇਹਨੂੰ ਇੱਥੇ ਹੀ ਬੰਦ ਕਰ ਦੇ। ਇਦੋਂ ਅੱਗੇ ਮੈਂ ਬਰਦਾਸ਼ਤ ਵੀ ਨਹੀਂ ਕਰਨਾ।
ਨਾਲੇ ਵੈਸੇ ਵੀ ਤੁਸੀਂ ਕਾਹਤੋਂ ਮੈਨੂੰ ਪੁੱਛੀ ਜਾਂਦੇ ਹੋ ਇੰਨਾ? ਨਾਲੇ ਵੈਸੇ ਵੀ ਮੈਂ ਤਾਂ ਤੁਹਾਡੇ ਨਾਲ ਕੋਈ ਗੱਲ ਕਰਨੀ ਨਹੀਂ ਹੈਗੀ, ਸੋ ਪਲੀਜ਼ ਆਪਦੇ ਕੰਮ ਤੱਕ ਕੰਮ ਰੱਖੋ, ਮੇਰੇ ਤੇ ਬੜਾ ਧਿਆਨ ਦੇਣ ਦੀ ਨਾ ਲੋੜ ਨਹੀਂ ਹੈਗੀ।
ਦੇਖ, ਮੇਰੀ ਗੱਲ ਸੁਣ।
ਹੁਣ ਕੀ ਰਹਿ ਗਿਆ?
ਹੁਣ ਦੇਖ ਸੰਦੀਪ, ਚੱਲ ਜਿਹੜਾ ਕੁਝ ਮੇਰੇ ਤੋਂ ਹੋਇਆ ਠੀਕ ਹੈ, ਪਰ ਮੈਂ ਤੈਨੂੰ ਕਿਸੇ ਹੋਰ ਨਾਲ ਨਹੀਂ ਦੇਖ ਸਕਦਾ। ਨਾਲੇ ਉਹ ਵੀ ਮੇਰੀ ਅੱਖਾਂ ਦੇ ਸਾਹਮਣੇ ਤਾਂ ਬਿਲਕੁਲ ਵੀ ਨਹੀਂ।
ਕੀ ਗੱਲ, ਤੁਹਾਨੂੰ ਪ੍ਰੋਬਲਮ ਹੋ ਰਹੀ ਹੈਗੀ ਜਦੋਂ ਤੋਂ ਦੇਖਿਆ ਨਹੀਂ ਜਾ ਰਿਹਾ? ਨਾਲੇ ਵੈਸੇ ਵੀ ਤੁਸੀਂ ਤਾਂ ਕਹਿਣੇ ਹੁੰਦੇ ਹੋ ਨਾ, ਆਪਣਾ ਤਾਂ ਕੋਈ ਰਿਸ਼ਤਾ ਨਹੀਂ ਹੈਗਾ, ਫਿਰ ਤੁਹਾਨੂੰ ਫਰਕ ਕਾਹਤੋਂ ਪੈ ਰਿਹਾ ਇੰਨਾ? ਚੱਲੀ ਜਾਣ ਦੋ ਜੋ ਕੁਝ ਚੱਲੀ ਜਾਂਦਾ ਗਾ, ਸਹੀ ਆ।
ਐਂ ਕਿਵੇਂ ਚੱਲੀ ਜਾਣ ਦੋ? ਮੈਂ ਆਪਦੀ ਅੱਖੀ ਕਿਵੇਂ ਦੇਖ ਲਾਂ ਤੈਨੂੰ ਕਿਸੇ ਹੋਰ ਨਾਲ? ਠੀਕ ਹੈ, ਲੜਾਈ ਵੀ ਹੁੰਦੀ ਹੁੰਦੀ ਹੈ, ਬੰਦਾ ਗੁੱਸੇ ਗਿਲੇ ਵੀ ਚੱਲਦੇ ਹੁੰਦੇ ਆ, ਪਰ ਇਹਦਾ ਮਤਲਬ ਇਹ ਥੋੜੀ ਹੁੰਦਾ ਹੈਗਾ ਵੀ ਬੰਦਾ ਉਹਦੇ ਅੱਖਾਂ ਦੇ ਸਾਹਮਣੇ ਕਿਸੇ ਹੋਰ ਨਾਲ ਗਲਤ ਹੋ ਜਾਏ। ਪਿਆਰ ਤਾਂ ਤੈਨੂੰ ਮੈਂ ਵੀ ਕੀਤਾ ਸੀ ਕਦੇ, ਸ਼ਾਇਦ ਹੁਣ ਵੀ ਕਰਦਾ ਹੋਵਾਂ, ਜਿਹੜਾ ਦੇਖਿਆ ਨਹੀਂ ਗਿਆ ਮੇਰੇ ਤੋਂ।
ਆ ਹੁਣ ਫਿਰ ਕੋਈ ਨਵਾਂ ਨਾਟਕ ਹੈ? ਫਿਰ ਤੋਂ ਇਹ ਚਾਹੁੰਦੇ ਹੋ ਵੀ ਮੈਂ ਤੁਹਾਡੀਆਂ ਗੱਲਾਂ ਚ ਆਵਾਂ ਤੇ ਫਿਰ ਤੋਂ ਉਹ ਸਭ ਕੁਝ ਹੀ ਹੋਵੇ ਜੋ ਹੁਣ ਹੋ ਰਿਹਾ ਸੀ ਮੇਰੇ ਨਾਲ?
ਮੈਂ ਨਹੀਂ ਦੇਖ ਸੰਦੀਪ ਇਹੋ ਜਿਹਾ ਕੁਝ ਵੀ ਚਾਹੁੰਦਾ ਵੀ ਦੁਬਾਰਾ ਤੋਂ ਉਹ ਸਾਰਾ ਕੁਝ ਹੋਵੇ, ਪਰ ਮੈਨੂੰ ਨਹੀਂ ਪਤਾ, ਮੇਰੇ ਤੋਂ ਜਿੰਨੇ ਵਾਰ ਵੀ ਤੈਨੂੰ ਮੈਂ ਬਾਈ ਨਾਲ ਵੇਖਿਆ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ। ਮੈਨੂੰ ਤਾਂ ਗੁੱਸਾ ਐਂ ਚੜਦਾ ਸੀਗਾ ਵੀ ਉੱਥੇ ਜਾ ਕੇ ਤੇਰੇ ਦੋ ਤਿੰਨ ਮਾਰਾਂ। ਮੈਨੂੰ ਨਹੀਂ ਪਤਾ ਇਹ ਕਿਉਂ ਹੋ ਰਿਹਾ ਹੈਗਾ।
ਬਹੁਤ ਵਧੀਆ, ਬਹੁਤ ਵਧੀਆ ਮਜ਼ਾਕ ਕਰ ਲੈਂਦੇ ਹੋ ਤੁਸੀਂ ਤਾਂ।
ਇਹ ਮਜ਼ਾਕ ਨਹੀਂ ਹੈਗਾ, ਸੱਚ ਕਹਿ ਰਿਹਾ ਮੈਂ।
ਮਜ਼ਾਕ ਹੀ ਹੈ। ਅੱਜ ਤੁਸੀਂ ਮੈਨੂੰ ਆਪਦਾ ਕਹਿ ਦੋਗੇ, ਕੱਲ ਫੇਰ ਕਹਿ ਦੋਗੇ ਤੂੰ ਕੌਣ ਆ, ਮੇਰੀ ਕੀ ਲੱਗਦੀ ਆ, ਆਪਣਾ ਕੀ ਰਿਸ਼ਤਾ ਗਾ। ਇਹੀ ਸਭ ਕੁਝ ਤਾਂ ਚੱਲੀ ਜਾਂਦਾ ਗਾ ਤੇ ਮੇਰੀ ਜ਼ਿੰਦਗੀ 'ਚ ਸ਼ਾਇਦ ਇਹੀ ਸਭ ਕੁਝ ਰਹਿ ਗਿਆ।
ਦੇਖ ਸੰਦੀਪ, ਇਹੋ ਜਿਹਾ ਕੁਝ ਨਹੀਂ ਹੈਗਾ, ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ ਤੇਰੇ ਨਾਲ, ਪਰ ਜਦੋਂ ਤੋਂ ਮੈਂ ਤੈਨੂੰ ਬਾਈ ਨਾਲ ਹੱਸਦੇ ਖੇਡਦੇ ਐਵੇਂ ਵੇਖਿਆ ਹੈਗਾ ਨਾ, ਮੈਨੂੰ ਬਸ ਆਪ ਨੂੰ ਜੈਲਸੀ ਫੀਲ ਹੁੰਦੀ ਹੈ ਵੀ ਤੂੰ ਮੇਰੇ ਤੋਂ ਬਿਨਾਂ ਕਿਸੇ ਹੋਰ ਨਾਲ ਹੱਸੇ ਵੀ। ਠੀਕ ਹੈ, ਮੈਂ ਗੁੱਸੇ ਸੀਗਾ ਤੇਰੇ ਨਾਲ ਸੀ, ਪਰ ਇਹਦਾ ਮਤਲਬ ਇਹ ਥੋੜੀ ਹੈ ਵੀ ਤੂੰ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਹੱਸੇ। ਜਿਹੜਾ ਗੁੱਸਾ ਗਿਲਾ ਹੈਗਾ ਮੇਰੇ ਨਾਲ ਕਲੀਅਰ ਕਰ ਲੈ।
ਫਿਰ ਤਾਂ ਤਾਂ ਨੀ ਕੋਈ ਮਜ਼ਾਕ ਕਰੀ ਜਾਂਦੇ ਮੇਰੇ ਨਾਲ?
ਨਹੀਂ ਕਰ ਰਿਹਾ।
ਹੁਣ ਗਲਤੀ ਮੰਨ ਵੀ ਲਓ ਵੀ ਮੈਥੋਂ ਗਲਤੀ ਹੋ ਗਈ, ਮਾਫ ਕਰ ਦੇ ਮੈਨੂੰ, ਸੌਰੀ ਮੈਂ ਕਰ ਦੂੰਗੀ।
ਚੱਲ ਠੀਕ ਆ, ਸੌਰੀ, ਮਾਫ ਵੀ ਕਰ ਦੇ, ਪਰ ਤੂੰ ਆ ਮੇਰੇ ਹੁੰਦੇ ਬਾਈ ਬਾਰੇ ਕਿਵੇਂ ਸੋਚ ਲਿਆ ਮੈਂ?
ਉਹ ਸਭ ਕੁਝ ਤਾਂ ਮ, ਮਜ਼ਾਕ ਸੀਗਾ। ਅਹ ਤੁਹਾਨੂੰ ਸ- ਸਬਕ ਸਿਖਾਉਣਾ ਚਾਹੁੰਦੀ ਸੀ। ਅਹ ਤੁਸੀਂ ਭੁੱਲ ਰਹੇ ਸੀ ਨਾ ਮੈਨੂੰ, ਫਿਰ ਤੋਂ ਅਹਿਸਾਸ ਕਰਾਉਣਾ ਚਾਹੁੰਦੀ ਸੀ ਵੀ ਤੁਸੀਂ ਹਲੇ ਵੀ ਮੈਨੂੰ ਪਿਆਰ ਕਰਦੇ ਹੋ।
ਅੱਛਾ, ਇਹ ਸਭ ਤਾਂ ਹੀ ਕਰ ਰਹੀ ਸੀ ਤੂੰ, ਉੱਪਰੋਂ ਬਾਈ ਤੇਰਾ ਸਾਥ ਦੇ ਰਿਹਾ ਸੀਗਾ।
ਜੀ ਹਾਂ।
ਮੈਂ ਪਤਾ ਨਹੀਂ ਕੀ ਕੁਛ ਸੋਚੀ ਗਿਆ ਵੀ ਤੁਹਾਡੇ 'ਚ ਪਤਾ ਨਹੀਂ ਕੀ ਕੁਛ ਚੱਲ ਰਿਹਾ। ਇੱਕ ਟਾਈਮ ਲਈ ਤਾਂ ਮੈਨੂੰ ਐਂ ਲੱਗਿਆ ਸੀ ਵੀ ਮੇਰੇ ਬਾਈ ਦਾ ਤਾਂ ਘਰ ਪੱਟਿਆ ਗਿਆ, ਤੇ ਉੱਪਰੋਂ ਤੈਨੂੰ ਦੇਖ ਕੇ ਤਾਂ ਮੈਨੂੰ ਨਾਲ ਹੋਰ ਗੁੱਸਾ ਚੜ ਗਿਆ ਸੀ। ਇੱਕ ਦੋ ਵਾਰੀ ਕਿਤੇ ਹੋਰ ਦੇਖ ਲੈਂਦਾ ਨਾ ਤਾਂ ਮੇਰੇ ਤੋਂ ਪਤਾ ਨਹੀਂ ਕੀ ਹੋ ਜਾਣਾ ਸੀ।
ਅੱਛਾ, ਗੁੱਸਾ ਸਿਰਫ ਤੁਹਾਨੂੰ ਚੜਦਾ, ਮੈਨੂੰ ਗੁੱਸਾ ਨਹੀਂ ਆਉਂਦਾ? ਜਾਂ ਫਿਰ ਬਾਈ ਨੂੰ ਗੁੱਸਾ ਨਹੀਂ ਆਉਂਦਾ ਗਾ? ਕਿੰਨਾ ਬੁਰਾ ਬਿਹੇਵੀਅਰ ਕੀਤਾ ਮੇਰੇ ਨਾਲ। ਤੂੰ ਵਗ ਜਾ ਇੱਥੋਂ, ਮੈਂ ਤਾਂ ਨਹੀਂ ਤੈਨੂੰ ਅਪਣਾ ਸਕਦਾ। ਆਪਦੇ ਘਰੇ ਵਗ ਜਾ, ਇੱਥੇ ਕੀ ਲੈਣ ਆਈ ਆ ਮੂੰਹ ਚੱਕ ਕੇ? ਕਿੰਨਾ ਕੁਛ ਸੁਣਾਇਆ ਮੈਨੂੰ।
ਹਾਂ ਚੱਲ ਠੀਕ ਹੈ ਫਿਰ, ਹੁਣ ਗੁੱਸਾ ਛੱਡ ਵੀ ਦੇ। ਗ- ਹੁਣ ਗਲਤੀਆਂ ਵੀ ਤਾਂ ਇਨਸਾਨਾਂ ਤੋਂ ਹੀ ਹੁੰਦੀਆਂ ਹੁੰਦੀਆਂ ਨੇ।
ਇੰਨੀ ਛੇਤੀ ਤਾਂ ਨਹੀਂ ਮੈਂ ਗੁੱਸਾ ਛੱਡਣ ਵਾਲੀ। ਤੇ ਜੇ ਇਹ ਗਲਤੀ ਫਿਰ ਹੋਈ, ਫਿਰ ਫਿਰ ਮੈਂ ਕਿੱਥੇ ਜਾਊਂਗੀ?
ਕਦੇ ਨਹੀਂ ਹੁੰਦੀ, ਸੌਰੀ ਕਹਿਣਾ ਤੈਨੂੰ, ਕਦੇ ਨਹੀਂ ਹੁੰਦੀ ਦੁਬਾਰਾ ਤੋਂ। ਇੰਨਾ ਕੁ ਤਾਂ ਯਕੀਨ ਕਰ ਲੈ ਮੇਰੇ ਤੇ।
ਪੱਕਾ ਵਾਅਦਾ ਕਰੋ ਮੇਰੇ ਨਾਲ।
ਹੂੰ, ਵਾਅਦਾ ਕਰਦਾ, ਅੱਗੇ ਤੋਂ ਇਹ ਗਲਤੀ ਨਹੀਂ ਹੋਊ ਕਦੇ ਵੀ।